ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਜਸਮੀਤ ਭਾਟੀਆ ਜੀ ਹੈ। ਬਹੁਤ ਮਹੱਤਵਪੂਰਨ ਟੌਪਿਕ ਹੈ ਕਿਉਂਕਿ Canada ਦੇ ਵਿੱਚ ਵਿਦਿਆਰਥੀ ਲਗਾਤਾਰ ਅਪਲਾਈ ਕਰ ਰਹੇ ਨੇ। Canada ਵਿਦਿਆਰਥੀਆਂ ਦੇ ਪੱਖੋਂ ਸਭ ਤੋਂ ਚੰਗਾ ਮੁਲਕ ਹੈ ਜਿੱਥੇ PR ਜਲਦੀ ਮਿਲਦੀ ਹੈ। ਤਮਾਮ ਚੁਣੌਤੀਆਂ, ਦਿੱਕਤਾਂ ਦੇ ਬਾਵਜੂਦ ਵੀ ਸਟੂਡੈਂਟ ਲਗਾਤਾਰ Canada 'ਚ ਅਪਲਾਈ ਕਰਦੇ ਨੇ। ਪਰ ਹੁਣ ਇੱਥੇ ਇਹ ਗੱਲ ਧਿਆਨ ਦੇਣ ਵਾਲੀ ਹੈ ਕਿ ਵਿਦਿਆਰਥੀ ਕਿਸ ਤਰ੍ਹਾਂ ਦੇ ਕੋਰਸਸ ਲੈਣ, ਕਿਹੜਾ-ਕਿਹੜਾ ਪ੍ਰੋਸੀਜਰ ਫੋਲੋ ਕਰਨ ਤਾਂ ਕਿ Canada ਦੇ ਵਿੱਚ ਜਾ ਕੇ ਉਹ PR ਹਾਸਲ ਕਰ ਸਕਣ। ਹੁਣ ਜਸਮੀਤ ਭਾਟੀਆ ਜੀ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਸਾਡੇ ਨਾਲ ਮੌਜੂਦ ਨੇ, ਜਿਹੜੇ ਕੱਲਾ-ਕੱਲਾ ਪ੍ਰੋਸੈਸ ਸਾਡੇ ਨਾਲ ਸਾਂਝਾ ਕਰਨਗੇ। ਜਸਮੀਤ ਜੀ, ਬਹੁਤ-ਬਹੁਤ ਸਵਾਗਤ ਹੈ ਜੀ।
Hello everyone.
Jasmeet ਜੀ, ਮੈਂ ਚਾਹੂੰਗਾ ਕਿ ਗਾਈਡ ਕਰੋ ਵਿਦਿਆਰਥੀਆਂ ਨੂੰ ਕਿ ਉਹ PR ਤੱਕ ਅੱਜ ਦੇ ਸਮੇਂ 'ਚ ਕਿਵੇਂ ਪਹੁੰਚ ਸਕਦੇ ਨੇ Canada 'ਚ।
ਸੋ ਦੇਖੋ, ਪਹਿਲੀ ਗੱਲ ਤਾਂ students ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਬਹੁਤ ਸਾਰੇ ਆਪਣੇ ਬੱਚੇ ਬਹੁਤ ਡਰੇ ਪਏ ਆ ਜਿੱਦਾਂ ਦੀ ਨਿਊਜ਼ ਆਉਂਦੀ ਹੈ ਉੱਥੋਂ ਕਿ PR ਦੇਣੀ Canada ਨੇ ਬੰਦ ਕਰਤੀ। ਸੋ ਇਹ ਚੀਜ਼ ਨੂੰ ਆਪਣੇ ਦਿਮਾਗ 'ਚ ਕੱਢ ਦਿਓ। PR ਉਹਨਾਂ ਨੂੰ ਨਹੀਂ ਮਿਲਣੀ ਜਿਨ੍ਹਾਂ ਨੇ ਪੜ੍ਹਾਈ ਨਹੀਂ ਕੀਤੀ। PR ਉਹਨਾਂ ਨੂੰ ਨਹੀਂ ਮਿਲਣੀ ਜਿਨ੍ਹਾਂ ਨੇ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਨਹੀਂ ਕੀਤੇ। PR ਉਹਨਾਂ ਨੂੰ ਨਹੀਂ ਮਿਲਣੀ ਜਿਹੜੇ ਕੀ ਕਹਿੰਦੇ ਆ visa ਖਤਮ ਹੋ ਗਿਆ, visa ਐਪਲੀਕੇਸ਼ਨ ਹੀ ਨਹੀਂ ਲਾਈ ਐਕਸਟੈਂਸ਼ਨ ਦੀ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਮੇਰੀ ਸਾਰਿਆਂ ਨੂੰ ਐਡਵਾਈਸ ਹੈ ਕਿ ਅਸੀਂ ਜਦੋਂ ਕੀ ਕਹਿੰਦੇ ਆ Canada ਦਾ visa ਅੱਜ ਦੀ ਡੇਟ 'ਚ ਅਪਲਾਈ ਕਰਨ ਬਾਰੇ ਸੋਚ ਰਹੇ ਹਾਂ, ਤਾਂ ਆਪਾਂ ਇਹ ਪਹਿਲੀ ਗੱਲ ਸੋਚੀਏ ਕਿ ਅਸੀਂ ਡਿਪਲੋਮਾ ਲਈਏ ਕਿ ਡਿਗਰੀ ਲਈਏ। ਅਸੀਂ ਦੇਖੋ, ਜਦੋਂ ਅਸੀਂ ਡਿਗਰੀ ਲੈਂਦੇ ਹਾਂ ਤਾਂ 4+7 ਜਾਂ 3 ਪਲੱਸ ਕੀ ਕਹਿੰਦੇ ਆ 3+3 ਜਾਂ 4+3, ਯਾਨੀ ਕਿ 3 years degree plus 3 years work permit ਜਾਂ 4 years degree plus 3 years work permit. ਸੋ 7 ਸਾਲ ਇੱਕ ਬਹੁਤ ਹੀ ਲੰਬਾ ਸਮਾਂ ਹੈਗਾ ਜਿਹਦੇ ਦੌਰਾਨ ਤੁਸੀਂ PR easily ਲੈ ਸਕਦੇ ਹੋ ਔਰ 7 ਸਾਲ ਦੇ ਅੰਦਰ ਤੁਸੀਂ ਇਹੋ ਜਿਹਾ ਉਹਨਾਂ ਦੇ ਕਲਚਰ 'ਚ ਰਿੱਝ ਮਿੱਝ ਜਾਂਦੇ ਹੋ ਜਿਹਨੂੰ ਕਹਿੰਦੇ ਹੋ ਕਿ ਉਸ ਤੋਂ ਬਾਹਰ ਕੱਢਣਾ, ਤੁਸੀਂ ਇੰਡੀਆ ਆ ਕੇ ਇੰਡੀਆ ਸੈਟਲ ਵੀ ਨਹੀਂ ਹੋ ਸਕੋਗੇ ਕਿਉਂਕਿ ਤੁਸੀਂ ਬਿਲਕੁਲ ਪੂਰੇ ਕੈਨੇਡੀਅਨ ਹੋ ਚੁੱਕੇ ਹੁੰਦੇ ਹੋ। ਸੋ students, ਅੱਜ ਦੀ ਡੇਟ 'ਚ ਜੇ ਅਸੀਂ ਦੇਖੀਏ ਤਾਂ university ਆਫ ਨਿਊ ਬਰੂਨਜ਼ਵਿਕ ਇੱਕ top ਡੈਸਟੀਨੇਸ਼ਨ ਹੈਗੀ ਹੈ ਬੈਚਲਰ ਡਿਗਰੀ ਕਰਨ ਲਈ। 250 ਸਾਲ ਪੁਰਾਣੀ university ਹੈ, ਅਫੋਰਡੇਬਲ fees ਹੈ, ਕੁਆਲਿਟੀ ਕੋਰਸਿਸ ਹੈਗੇ ਆ, ਬਹੁਤ ਹੀ ਵੱਡਾ 100, ਮੈਂ ਕਹਾਂਗਾ 300-400 ਏਕੜ ਚ ਕੈਂਪਸ ਹੈ।
ਸਰਕਾਰੀ ਹੈ?
ਸਰਕਾਰੀ university ਹੈ ਐਂਡ ਅਸੀਂ ਡਾਇਰੈਕਟਲੀ ਰਿਪਰੈਜ਼ੈਂਟ ਕਰਦੇ ਹਾਂ। ਅਟਲਾਂਟਿਕ ਪ੍ਰੋਵਿੰਸ 'ਚ ਹੈ ਔਰ AIPP ਦਾ ਬੈਨੀਫਿਟ ਲੈ ਕੇ ਤੁਸੀਂ PR ਆਪਣੀ ਜਲਦ ਤੋਂ ਜਲਦ ਲੈ ਸਕਦੇ ਹੋ। ਫਿਰ ਅਸੀਂ ਗੱਲ ਕਰ ਲੈਂਦੇ ਹਾਂ ਕਿ ਫਿਰ ਅਸੀਂ ਆਏ ਹਾਂ university ਆਫ ਰਜਾਈਨਾ ਤੇ। ਸੋ university ਆਫ ਰਜਾਈਨਾ ਜੇ ਅਸੀਂ ਗੱਲ ਕਰਦੇ ਹਾਂ ਤਾਂ ਸਸਕੈਚੁਅਨ ਪ੍ਰੋਵਿੰਸ 'ਚ ਆ ਜਾਂਦੀ ਹੈ। ਸੋ ਸਸਕੈਚੁਅਨ ਪ੍ਰੋਵਿੰਸ 'ਚ ਜੇ ਅਸੀਂ ਗੱਲ ਕਰੀਏ ਤਾਂ ਆਲਰੇਡੀ ਤੁਹਾਨੂੰ ਪਤਾ ਹੀ ਹੋਏਗਾ SINP ਦੇ ਅੰਡਰ ਅਸੀਂ PR ਜਲਦੀ ਲੈ ਸਕਦੇ ਹਾਂ। ਸੋ university ਆਫ ਰਜਾਈਨਾ, ਸਸਕੈਚੁਅਨ ਪੋਲੀਟੈਕਨਿਕ ਇੱਕ ਇਦਾਂ ਦੇ ਦੋ ਇੰਸਟੀਚਿਊਟ ਹੈਗੇ ਆ ਜਿੱਥੇ ਤੁਸੀਂ ਅਗਰ ਜੇ ਤੁਸੀਂ ਜਾਂਦੇ ਹੋ ਤਾਂ ਤੁਹਾਨੂੰ PR 'ਚ ਦਿੱਕਤ ਨਹੀਂ ਆਏਗੀ ਔਰ ਸਕੋਪ ਆਫ ਸੈਟਲਮੈਂਟ ਬਹੁਤ ਜ਼ਿਆਦਾ ਹੈਗਾ। ਫਿਰ ਅਸੀਂ ਮੈਨੀਟੋਬਾ ਤੇ ਆ ਜਾਂਦੇ ਹਾਂ ਜਿੱਥੇ MITT college ਹੈਗਾ, Manitoba Institute of Trades and Technology। Seats limited ਹੈ, ਪਰ ਅੱਜ ਦੀ ਡੇਟ 'ਚ ਵੀ ਤੁਸੀਂ ਜਨਵਰੀ ਇਨਟੇਕ 'ਚ ਅਪਲਾਈ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਬੱਚੇ ਕਹਿੰਦੇ ਕਿ ਅਸੀਂ ਅਸੀਂ ਇਦਾਂ ਦੇ ਸਿਟੀਜ਼ 'ਚ ਕਿਉਂ ਜਾਈਏ? ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜਿੱਥੇ ਆਪਣੇ ਬੰਦੇ ਹੈਗੇ ਆ। ਬਿਲਕੁਲ ਜਾਓ ਤੁਸੀਂ ਉੱਥੇ, ਜਿਵੇਂ ਬਰੌਕ university ਨਾਇਗਰਾ ਦੇ ਕੋਲ ਹੋ ਗਈ, trend university ਪੀਟਰਸਬਰੋ 'ਚ ਹੋ ਗਈ, university of Fraser ਵੈਲੀ ਐਬਟਸਫੋਰਡ 'ਚ ਹੋ ਗਈ, ਕੌਂਤਰਮ ਪੋਲੀਟੈਕਨਿਕ university ਸਰੀ ਵਿੱਚ ਹੋ ਗਈ। ਸੋ ਇਹ top universities ਹੈਗੀਆਂ ਜਿੱਥੇ ਤੁਸੀਂ ਪੜ੍ਹਨ ਜਾ ਸਕਦੇ ਹੋ। University of North British Columbia ਹੋ ਗਈ। ਇੱਥੇ ਤੁਸੀਂ ਜੇ ਪੜ੍ਹਨ ਜਾਓਗੇ, ਪੜ੍ਹਾਈ ਚੰਗੀ ਕਰੋਗੇ ਤਾਂ PR ਹੋਣ ਦੇ ਬਹੁਤ ਚੰਗੇ ਚਾਂਸਸ ਹੈਗੇ ਆ। ਸੋ students, ਕੀ ਕਹਿੰਦੇ ਆ, ਅੱਜ ਦੀ ਡੇਟ ਤੇ ਸਾਰੀਆਂ ਯੂਨੀਵਰਸਿਟੀਆਂ ਜ਼ਰੂਰ ਚੂਜ਼ ਕਰੋ ਔਰ ਇਸ ਤੋਂ ਬਾਅਦ colleges ਦੇਖੋ ਜਿਹੜੇ RNIP ਦੇ ਅੰਡਰ ਆਉਂਦੇ ਆ, Rural Northern Immigration Pilot Program ਦੇ ਅੰਡਰ ਆਉਂਦੇ ਆ, ਜਿਵੇਂ ਸੂ college, Cambrian college, Northern college, ਇਹ ਸਾਰੇ ਹੀ ਜਿਹੜੇ colleges ਹੈਗੇ ਆ, ਉਹ RNIP ਦੇ ਅੰਡਰ ਆਉਂਦੇ ਆ। ਸੋ ਇਹਨਾਂ ਦੇ ਵੀ ਅਸੀਂ ਧਿਆਨ ਦਈਏ। ਸੋ ਦੇਖੋ ਸਟੂਡੈਂਟ, ਮੈਂ ਫੇਰ ਬਾਰ-ਬਾਰ ਕਹਾਂਗਾ ਕਿ ਮੈਂ ਸਟੂਡੈਂਟ ਨੂੰ ਬਿਲਕੁਲ, ਜੇ ਅਸੀਂ ਕਹੀਏ ਕਿ ਸਿਰਫ visa ਲੈ ਕੇ ਦੇਣਾ ਸਾਡਾ ਕੰਮ ਨਹੀਂ ਹੈਗਾ, ਸਾਡਾ ਕੰਮ ਹੈਗਾ ਕਿ ਉਹਨੂੰ ਕਰੀਅਰ ਗਾਈਡੈਂਸ ਕਰਾਂ। ਸੋ ਕਰੀਅਰ ਗਾਈਡੈਂਸ ਦੇ ਨਾਲ ਨਾਲ ਅਸੀਂ ਦੱਸਾਂਗੇ ਕਿ ਕਿਹੜਾ ਕੋਰਸ ਚੰਗਾ ਹੈਗਾ, ਕਿਹੜੀ ਜਗ੍ਹਾ ਤੇ ਉਹਨੂੰ PR ਜਲਦੀ ਮਿਲ ਸਕਦੀ ਹੈ। ਉੱਦਾਂ ਦੇ ਕੋਰਸਿਸ ਚੂਜ਼ ਕਰਨੇ ਅੱਜ ਦੇ ਸਮੇਂ ਦੀ ਡਿਮਾਂਡ ਹੈ। ਸੋ ਜਿਹੜੇ ਬੱਚੇ ਹੁਣ ਇੱਥੇ ਫਰਸਟ ਈਅਰ 'ਚ admission ਲੈ ਚੁੱਕੇ ਨੇ, ਮੈਂ ਉਹਨਾਂ ਨੂੰ ਕਹਾਂਗਾ ਇੱਕ ਵਾਰੀ ਅਸੈਸ ਕਰੋ ਕਿ ਇੱਥੇ admission ਲੈ ਕੇ ਕੀ ਓਪਰਚੁਨਿਟੀ ਹੈ ਔਰ ਜੇ ਤੁਸੀਂ ਬਾਹਰ ਜਾਂਦੇ ਹੋ ਤਾਂ ਕੀ ਓਪਰਚੁਨਿਟੀ ਤੁਸੀਂ ਮਿਸ ਕਰ ਰਹੇ ਹੋ, ਔਰ ਡੈਫੀਨੇਟਲੀ ਤੁਸੀਂ ਜਨਵਰੀ ਇਨਟੇਕ ਲਈ ਅਪਲਾਈ ਕਰ ਸਕਦੇ ਹੋ।
ਭਾਵੇਂ ਬੱਚਿਆਂ ਨੇ ਇੱਥੇ admission ਲਈ ਹੈ ਜਸਮੀਤ ਜੀ, ਉਹ ਵੀ ਅਪਲਾਈ ਕਰ ਸਕਦੇ ਨੇ?
ਬਿਲਕੁਲ, ਕਿਉਂਕਿ ਕੀ ਕਹਿੰਦੇ ਆ, ਕਈ colleges ਤਾਂ ਤੁਹਾਡੇ ਕ੍ਰੈਡਿਟ ਟ੍ਰਾਂਸਫਰ ਵੀ ਲੈਂਦੇ ਆ, ਬਟ ਮੈਨੂੰ ਲੱਗਦਾ ਕਿ ਜਿਨ੍ਹਾਂ ਨੇ ਇੱਥੇ admission ਲਈ ਹੈ, ਉਹ ਬਹੁਤ ਜ਼ਿਆਦਾ ਕਨਫਿਊਜ਼ਡ ਹੈ ਕਿ ਮੈਂ ਬਾਹਰ ਜਾਵਾਂ ਕਿ ਨਾ ਜਾਵਾਂ। ਸੋ ਉਹਨਾਂ ਨੂੰ ਮੈਂ ਇਹ ਸਮਾਂ ਕਹਾਂਗਾ ਕਿ ਇੱਕ ਵਾਰੀ ਜਿਹੜੇ ਬੱਚੇ ਹੁਣ ਰੀਸੈਂਟਲੀ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰੋ ਔਰ ਜ਼ਰੂਰ ਆਪਣਾ ਕੰਟਰੀ ਧਿਆਨ ਨਾਲ ਚੂਜ਼ ਕਰੋ ਔਰ ਅੱਜ ਦੀ ਡੇਟ 'ਚ ਵੀ ਓਪਰਚੁਨਿਟੀ ਦੇਖੋ ਕਿ ਪੜ੍ਹਾਈ ਕਰਨ ਤੋਂ ਬਾਅਦ ਇੱਥੇ ਕੀ ਓਪਰਚੁਨਿਟੀ ਮਿਲਣੀ ਹੈ, 25,000 ਦੀ, 50,000 ਦੀ, ਉੱਥੇ ਤਾਂ ਮਿਨੀਮਮ ਵੇਜ ਹੀ 2.5 ਲੱਖ ਰੁਪਈਆ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਕੰਪੈਰੀਜ਼ਨ ਕਰਨ ਦੀ ਲੋੜ ਹੈਗੀ ਹੈ ਐਂਡ ਡੈਫੀਨੇਟਲੀ ਤੁਸੀਂ ਜ਼ਰੂਰ ਅਸੈਸ ਕਰੋ ਕਿ ਤੁਹਾਡਾ ਬੈਨੀਫਿਟ ਕਿੱਥੇ ਹੈਗਾ।
ਜਿਵੇਂ ਹੁਣ ਤੁਸੀਂ ਦੋ universities ਦੀ ਗੱਲ ਕੀਤੀ, university ਆਫ ਬਰੂਨਜ਼ਵਿਕ ਕੀਤੀ ਤੁਸੀਂ ਔਰ ਰਜਾਈਨਾ ਦੀ ਗੱਲ ਕੀਤੀ। ਹੁਣ ਬਹੁਤ ਸਾਰੇ ਵਿਦਿਆਰਥੀ ਸਾਡੇ ਹਜੇ ਵੀ ਇਹ ਸੋਚਦੇ ਨੇ ਕਿ ਡਿਪਲੋਮਾ ਬੈਟਰ ਆਪਸ਼ਨ ਹੈ। ਡਿਗਰੀ ਕਿਹੜੇ ਵਿਦਿਆਰਥੀ ਅਡਾਪਟ ਕਰਨ? ਇਹਦੇ ਬੈਨੀਫਿਟ ਜੇ ਤੁਸੀਂ ਡਿਪਲੋਮਾ ਦੇ ਨਾਲ ਮਾੜੇ ਜਿਹੇ ਕੰਪੇਅਰ ਕਰੋ।
ਤੁਸੀਂ ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਿਹਾ ਕਿ ਜਦੋਂ ਅਸੀਂ ਡਿਗਰੀ ਲਵਾਂਗੇ ਤਾਂ ਸਾਨੂੰ ਇੱਕ ਸਮਾਂ ਜ਼ਿਆਦਾ ਮਿਲ ਜਾਏਗਾ। ਪਹਿਲੀ ਗੱਲ ਤਾਂ 7 ਸਾਲ ਦਾ ਸਮਾਂ ਮਿਲ ਜਾਏਗਾ, ਜਿਹਦੇ ਵਿੱਚ ਸਾਨੂੰ PR ਲੈਣੀ ਆਸਾਨ ਰਹੇਗੀ। ਸਾਨੂੰ ਬੈਚਲਰ ਡਿਗਰੀ ਕਰਨ ਤੇ ਜਿਹੜੇ ਐਕਸਟਰਾ ਪੁਆਇੰਟਸ ਵੀ ਮਿਲਣਗੇ। ਮਤਲਬ ਕਿ ਜੇ ਅਸੀਂ ਪੁਆਇੰਟਸ ਦੀ ਗੱਲ ਕਰੀਏ ਤਾਂ ਐਕਸਟਰਾ ਪੁਆਇੰਟਸ ਇਹ ਇੱਦਾਂ ਹੈ ਕਿ ਇਮੀਗ੍ਰੇਸ਼ਨ 'ਚ ਜਿਹੜੇ ਪੁਆਇੰਟਸ ਹੈ ਸਾਨੂੰ ਐਕਸਟਰਾ ਮਿਲਣਗੇ ਔਰ AIPP ਦੇ ਅੰਡਰ ਜਦੋਂ ਤੁਸੀਂ ਬੈਚਲਰ ਡਿਗਰੀ ਕੀਤੀ ਹੁੰਦੀ ਹੈ ਤਾਂ ਉਹਦੇ 'ਚ PR ਲੈਣੀ ਬਹੁਤ ਹੀ ਆਸਾਨ ਹੋ ਜਾਂਦੀ ਹੈ।
ਸੋ ਡੈਫੀਨੇਟਲੀ ਅਸੀਂ ਇਹੀ ਗੱਲ ਕਰ ਰਹੇ ਹਾਂ ਕਿ ਡਿਪਲੋਮਾ ਜਦੋਂ ਅਸੀਂ ਲੈਂਦੇ ਹਾਂ ਤਾਂ ਉਹਦੇ ਪੁਆਇੰਟਸ ਵੀ ਘੱਟ ਹੈ PR 'ਚ, ਸੈਲਰੀਜ਼ ਵੀ ਘੱਟ ਮਿਲਣਗੀਆਂ ਔਰ ਕੀ ਕਹਿੰਦੇ, ਜਦੋਂ ਅਸੀਂ ਬੈਚਲਰ ਡਿਗਰੀ ਲਵਾਂਗੇ ਤਾਂ ਸਾਨੂੰ ਪੋਜੀਸ਼ਨ ਵੀ ਹਾਇਰ ਮਿਲੇਗੀ, ਕਿਉਂਕਿ ਇੱਕ ਨੌਕ ਕੋਡ ਹੁੰਦਾ ਹੈ O, A, B, C। So diploma ਕਰਕੇ ਸਾਨੂੰ C ਜਾਂ ਕੀ ਕਹਿੰਦੇ ਆ B 'ਚ ਜੌਬ ਮਿਲਦੀ ਹੈ। O ਜਾਂ A 'ਚ ਜੌਬ ਕਰਨ ਲਈ ਸਾਨੂੰ ਬੈਚਲਰ ਡਿਗਰੀ ਕਰਨੀ ਜ਼ਰੂਰੀ ਹੈ। ਸੋ ਸਟੂਡੈਂਟ, ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖੋ ਔਰ ਜੇ ਤੁਸੀਂ PR apply ਕਰਨਾ ਚਾਹੁੰਦੇ ਹੋ ਔਰ ਤੁਸੀਂ ਅੱਜ ਦੀ ਡੇਟ 'ਚ Canada 'ਚ ਬੇਸ ਹੋ, ਤਾਂ ਡੈਫੀਨੇਟਲੀ ਸਾਡੀ ਤੁਸੀਂ Canada ਦੀ ਟੀਮ ਨੂੰ ਵੀ ਕੰਟੈਕਟ ਕਰ ਸਕਦੇ ਹੋ ਜਾਂ ਸਾਡੀ ਇੰਡੀਆ ਦੀ ਟੀਮ ਨੂੰ ਵੀ ਕੰਟੈਕਟ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਅਸੀਂ PR ਤੇ ਗਾਈਡੈਂਸ ਦੇ ਸਕੀਏ।
ਚਲੋ, thank you so much. 90413 90412, ਇਸ ਨੰਬਰ ਤੇ ਤੁਸੀਂ ਜਸਮੀਤ ਜੀ ਦੇ ਨਾਲ ਗੱਲ ਕਰ ਸਕਦੇ ਹੋ, ਜਸਮੀਤ ਜੀ ਦੀ ਟੀਮ ਦੇ ਨਾਲ ਗੱਲ ਕਰ ਸਕਦੇ ਹੋ ਔਰ ਤੁਸੀਂ ਆਪਣਾ ਕੇਸ ਅਪਲਾਈ ਕਰ ਸਕਦੇ ਹੋ। Thank you so
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.